ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਆਪਾਂ ਨਾ ਅਕਸਰ ਰੌਲਾ ਪਾਉਂਦੇ ਰਹਿੰਦੇ ਆ, ਬੇਅਦਬੀ ਹੋ ਗਈ ਕਿਸੇ ਗੁਰੂ ਘਰ ਦੇ ਵਿੱਚ, ਕਿਸੇ ਦੇ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਬਾਣੀ ਦੀ ਬੇਅਦਬੀ ਹੋ ਗਈ। ਸੋ ਅੱਜ ਜਿਹੜੀ ਆਪਾਂ ਹਰ ਇੱਕ ਬੰਦਾ, ਜਿਹੜਾ ਇਨਸਾਨ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਆ, ਜਿਹਦੇ ਘਰ 'ਚ ਗੁਰੂ ਦੀ ਬਾਣੀ ਵੀ ਪੜ੍ਹੀ ਜਾਂਦੀ, ਸੁਣੀ ਵੀ ਜਾਂਦੀ ਆ, ਉਹ ਹਰ ਇੱਕ ਬੰਦਾ ਕਿਸੇ ਨਾ ਕਿਸੇ ਤਰੀਕੇ ਨਾਲ ਬੇਅਦਬੀ ਕਰਦਾ। ਕਿੱਦਾਂ ਕਰ ਰਿਹਾ, ਤੁਹਾਨੂੰ ਦਿਖਾਉਣ ਲੱਗਾ ਲਾਈਵ। ਆਹ ਰੋਡ ਤੇ ਆਪਾਂ ਖੜੇ ਆ, ਆਹ ਰੋਡ ਤੇ ਖੜੇ ਆ ਜੀ। ਤੇ ਆਹ ਦੇਖੋ, ਮੈਂ ਨਾ ਕੁਦਰਤੀ ਬਾਹਰ ਆਇਆ ਤੇ ਆਹ ਕਾਰਡ ਪਏ ਵਿਆਹਾਂ ਦੇ, ਆਹ ਵਿਆਹਾਂ ਦੇ ਕਾਰਡ ਪਏ ਆ, ਆਹ ਦੇਖ ਲਓ। ਤੇ ਇਹਦੇ ਉੱਪਰ ਆਹ ਦੇਖ ਲਓ ਬਾਣੀ, ਆਹ ਪੜ੍ਹ ਲਓ ਜੀ, ਕੀ ਇਹ ਬੇਅਦਬੀ ਨਹੀਂ ਗੀ? ਆਹ ਲਓ, ਇਹ ਹੁਣ ਇਹਦਾ ਜ਼ਿੰਮੇਵਾਰ ਕੌਣ ਆ? ਆਹ ਕਾਰਡ ਪਏ ਆ, ਇਹਨਾਂ ਤੇ ਬਾਣੀ ਲਿਖੀ ਹੋਈ ਆ। ਤੇ ਆਪਾਂ ਜਦੋਂ ਵੀ ਵਿਆਹਾਂ ਦੇ ਕਾਰਡ ਛਪਾਉਂਦੇ ਆ, ਆਪਾਂ ਉੱਪਰ ਬਾਣੀ ਦੇ ਤੁਕਾਂ ਲਿਖਾ ਦਿੰਦੇ ਆ। ਇਹਦਾ ਕੌਣ ਜ਼ਿੰਮੇਵਾਰ ਆ? ਕੀ ਆਪਾਂ gurbani ਲਿਖਾਉਣੀ ਬਹੁਤ ਜ਼ਰੂਰੀ ਆ ਆਪਣੇ ਕਾਰਡਾਂ ਦੇ ਉੱਪਰ? ਇਹਦਾ ਜਵਾਬ ਜ਼ਰੂਰ ਆਪਣੇ ਮਨਾਂ ਤੋਂ ਪੁੱਛਿਓ ਕਿ gurbani ਲਿਖਾਏ ਤੋਂ ਬਿਨਾਂ ਕਾਰਡ ਵੰਡੇ ਜਾ ਸਕਦੇ ਨਾ? ਆਪਾਂ ਜਾਣ ਬੁੱਝ ਕੇ ਜਿਸ ਗੁਰੂ ਤੋਂ ਦਾਤਾਂ ਮੰਗਦੇ ਆ, ਉਸੇ ਗੁਰੂ ਤੋਂ ਆਪਾਂ ਉਸੇ ਗੁਰੂ ਦੀ ਬੇਅਦਬੀ ਕਰਦੇ ਆ। ਸੋ ਇਸ ਮੁੱਦੇ ਤੇ ਨਾ ਤਾਂ ਸ਼੍ਰੋਮਣੀ ਕਮੇਟੀ ਕੁਛ ਕਰਦੀ ਆ, ਨਾ ਅਸੀਂ ਆਪ ਸੋਚਦੇ, ਨਾ ਗੁਰੂ ਘਰ ਦੀਆਂ ਕਮੇਟੀਆਂ, ਨਾ ਪ੍ਰਚਾਰਕ ਬੋਲਦੇ ਆ ਕਿ ਜਿਹੜਾ ਤੁਸੀਂ ਵਿਆਹਾਂ ਦੇ ਕਾਰਡ ਛਪਾਉਂਦੇ ਹੋ, ਉਹਦੇ ਉੱਪਰ ਜਿਹੜੇ ਤੁਸੀਂ ਬਾਣੀ ਲਿਖਦੇ ਆ, ਉਹ ਐਦਾਂ ਢੇਰਾਂ ਤੇ ਆ ਕੇ ਪਈ ਹੁੰਦੀ ਆ। ਤੇ ਇਹਨਾਂ ਦਾ ਜਵਾਬ ਕੌਣ ਦਊਗਾ, ਇਹਦਾ ਲੇਖਾ ਕੌਣ ਦਊਗਾ? ਤੁਸੀਂ ਸੋਚੋ, ਜਿਹੜੇ ਆਪਾਂ ਸਾਰੇ ਘਰ ਵਿਆਹ ਹੁੰਦੇ ਆ ਤੇ ਆਪਾਂ ਕਾਰਡ ਵੀ ਛਪਾਉਂਦੇ ਆ ਤੇ ਕਾਰਡਾਂ ਤੇ ਬਾਣੀ ਵੀ ਲਿਖਦੇ ਆ। ਇਸੇ ਤਰ੍ਹਾਂ ਜਦੋਂ ਅਖਬਾਰ ਦੀ ਕਟਿੰਗ, ਅਖਬਾਰਾਂ ਤੇ ਕਿਸੇ ਦੇ ਮੌਤ ਦਾ ਸੰਦੇਸ਼ ਦਿੱਤਾ ਜਾਂਦਾ, ਉਹਦੇ ਉੱਪਰ ਵੀ ਬਾਣੀ ਲਿਖੀ ਜਾਂਦੀ ਆ। ਜੇਹਾ ਚਿਤੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉਰ ਜਾਏ। ਉਹ ਵੀ ਜਿਹੜੀ ਬਾਣੀ ਦੀਆਂ ਤੁਕਾਂ ਬਾਅਦ ਵਿੱਚ ਉਹ ਪੈਰਾਂ 'ਚ ਰੁਲਦੀਆਂ ਹੁੰਦੀਆਂ, ਕਿਸੇ ਤਮਾਕੂ ਵਾਲੀ ਦੁਕਾਨ ਤੇ ਪਈਆਂ ਹੁੰਦੀਆਂ ਜਾਂ ਪੈਰਾਂ 'ਤੇ ਰੁਲਦੀਆਂ ਆ। ਤੇ ਅਸੀਂ ਠੇਕਾ ਲੈ ਲਿਆ ਕਿ ਅਸੀਂ sikhi ਨੂੰ, gurbani ਨੂੰ ਰੋਲਣਾ ਪੈਰਾਂ 'ਚ, ਅਸੀਂ ਕੋਈ ਗੱਲ ਨਹੀਂ ਮੰਨਣੀ, ਤਾਂ ਅਸੀਂ ਸਿੱਖ ਨਾ ਕਹਾਈਏ। ਐਵੇਂ ਨਾ ਪਿੱਟਿਆ ਕਰੀਏ ਕਿ ਇਹਦੀ ਬੇਅਦਬੀ ਹੋ ਗਈ ਬਾਣੀ ਦੀ। ਤਾਂ ਆਪਣਾ ਆਪਣਾ ਕੰਮ ਕਰੋ, ਪਰ ਆਹ ਜਿਹੜਾ ਕੰਮ ਤੁਸੀਂ ਕਰਦੇ ਆ, ਆਹ ਕਾਰਡਾਂ ਤੇ ਛਪਾਉਣ ਵਾਲਾ ਬਾਣੀ, ਤੁਹਾਡੇ ਚਰਨਾਂ ਤੇ ਸਿਰ ਧਰ ਕੇ ਬੇਨਤੀ ਹੈ, ਬੰਦ ਕਰ ਦਿਓ। ਕਾਰਡ ਦੇਣੇ ਆ, ਬਿਨਾਂ ਬਾਣੀ ਲਿਖਿਆਂ ਦਿਆ ਕਰੋ। ਆ ਹੁਣ ਆਪਾਂ ਕਾਰਡ ਲੱਗੇ ਆ ਚੱਕਣ, ਆਹ ਦੇਖ ਲਓ। ਸ਼ਰਮ ਆਉਂਦੀ ਆ ਇਹੋ ਜਿਹੇ ਲੋਕਾਂ ਤੇ ਜਿਹੜੇ ਆ ਬਾਣੀ ਨੂੰ ਇਦਾਂ ਛਪਾ ਕੇ ਸਿੱਟ ਦਿੰਦੇ। ਲਓ ਜੀ, ਇੱਕ ਕਾਰਡ ਹੋਰ ਮਿਲ ਗਿਆ। ਇਹ ਤੇ ਵੀ ਆਹ ਦੇਖ ਲਓ, ਆ ਪੜ੍ਹ ਲਓ। ਐਡਾ ਬੇੜਾ ਗਰਕ ਹੋ ਗਿਆ, ਦੇਖ ਲਓ। ਆਹ ਕਾਰਡ ਪਏ ਆ, ਆਹ ਦੇਖ ਲਓ। ਇਹ ਕੋਈ ਝੂਠ ਨਹੀਂ ਮੈਂ ਬੋਲ ਰਿਹਾ। ਆਹ ਦੋ ਕਾਰਡ ਆਹ ਹੋ ਗਏ ਜੀ, ਆਹ ਤੀਜਾ ਆਹ ਹੋ ਗਿਆ, ਚੌਥਾ ਆਹ, ਚਾਰ ਕਾਰਡ ਆਪਾਂ ਹੁਣ ਚੱਕੇ ਆ। ਇਹਨਾਂ ਲਿਖੀ gurbani, ਇਹਨਾਂ ਦਾ ਠੇਕਾ, ਇਹ ਠੇਕਾ ਕਿਹਨੇ ਲਿਆ ਆ ਇਹਨਾਂ ਦਾ?
ਤੇ ਆਪਾਂ ਇਹਨਾਂ ਨੂੰ ਕਰਾਂਗੇ ਫੋਨ ਜਿਹਨਾਂ ਜਿਹਨਾਂ ਦੇ ਕਾਰਡ ਆ, ਇਹ ਭਾਈ ਇਹ ਢੇਰ ਤੇ ਕੀ ਕਰਦੇ ਸੀਗੇ।
ਹੈਲੋ।
ਹੈਲੋ।
ਹਾਂਜੀ।
ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ ਆਪਣੇ ਵਿਆਹ ਵੀ ਸੀ ਥੋੜੇ ਦਿਨ ਪਹਿਲਾਂ ਇੱਕ?
ਹਾਂਜੀ।
ਆਪਣੇ ਵਿਆਹ ਵੀ ਹੋ ਕੇ ਹਟਿਆ ਜੀ ਕੋਈ? ਆਪਣੀ ਫੈਮਿਲੀ 'ਚ ਕੋਈ ਵਿਆਹ ਵੀ ਹੋ ਕੇ ਹਟਿਆ ਜੀ ਫਰਵਰੀ ਦੇ ਵਿੱਚ?
ਹਾਂਜੀ ਹਾਂਜੀ।
ਇਹ ਕਾਰਡ ਵੀ ਛਪਾਏ ਹੋਣੇ ਭਾਜੀ ਆਪਾਂ?
ਹਾਂਜੀ।
ਕਾਰਡਾਂ ਦੇ ਉੱਪਰ ਬਾਣੀ ਵੀ ਲਿਖਾਈ ਹੋਣੀ ਆਪਾਂ?
ਹਾਂਜੀ।
ਤੇ ਉਹ ਬਾਣੀ ਹੁਣ ਪੈਦਲ ਚਲਾਉਂਦੀ ਫਿਰਦੀ ਇੱਥੇ ਗਾਖਲਾ ਪਿੰਡ 'ਚ।
ਗਾਖਲਾ ਪਿੰਡ 'ਚ ਕਿੱਥੇ ਰੋਲਦੀ ਫਿਰ?
ਮੈਂ ਇੱਥੇ ਤੁਹਾਡੇ ਧੰਨ ਧੰਨ ਬਾਬਾ ਸਰਨਦਾਸ ਜੀ ਮਹਾਰਾਜ ਦੇ ਉੱਥੇ ਗੁਰੂ ਘਰ ਆਇਆ ਸੀਗਾ। ਇਹ ਕਾਰਡ ਢੇਰ ਤੋਂ ਚੱਕੇ ਆ, ਜਿਹਨੂੰ ਤੁਸੀਂ ਦਿੱਤਾ ਹੋਊਗਾ ਅਗਲੇ ਨੇ ਕਿਹੜਾ ਸਾਂਭਣਾ ਆ, ਉਹਨੂੰ ਕੋਈ ਮਤਲਬ ਨਹੀਂ ਬਾਣੀ ਲਿਖੀ ਆ ਨਾ ਆਪਾਂ ਨੂੰ ਮਤਲਬ ਆਪਾਂ ਉਹਨੂੰ ਦੇਤਾ, ਤੁਸੀਂ ਸਹੀ ਕੀਤਾ, ਪਰ ਅਗਲੇ ਨੇ ਸੱਟਤਾ ਚੱਕ ਕੇ।
ਹਾਂਜੀ। ਹਾਂਜੀ।
ਹੋਈ ਤਾਂ ਬਾਣੀ ਦੀ ਬੇਅਦਬੀ ਭਾਜੀ, ਆਪਾਂ ਉਹਨੂੰ ਗੁਰੂ ਕਹਿੰਦੇ ਬਾਣੀ ਨੂੰ, ਉਹਦੀ ਆਪਾਂ ਆਪ ਹੀ ਬੇਅਦਬੀ ਕਰੀ ਜਾਂਦੇ ਆ ਯਾਰ।
ਨਹੀਂ, ਉਹਦੇ ਨਾਂ ਨੂੰ ਲਿਖਿਆ ਨਹੀਂ ਆ ਉੱਤੇ ਕਿਸੇ ਬੰਦੇ ਦਾ ਜਾਂ ਬਾਹਰਲੇ ਪਾਸੇ ਜਾਂ ਕਿਸੇ ਦੇ?
ਭਾਜੀ ਦੇਖੋ ਜੀ, ਆ ਮੇਰੇ ਕੋਲ ਇੱਥੇ ਬੀਬੀਆਂ ਵੀ ਖੜੀਆਂ ਤੁਹਾਡੇ ਪਿੰਡ ਦੀਆਂ ਦੋ, ਇਹ ਖਾਲੀ ਕਾਰਡ ਆ, ਮੈਂ 3-4 ਕਾਰਡ ਚੱਕੇ ਆ।
ਹਾਂਜੀ।
ਤੁਹਾਡਾ ਕਾਰਡ ਵੀ ਕਿਸੇ ਹੋਰ ਦਾ ਵੀ ਆ। ਮੈਂ ਤਾਂ ਇਸ ਕਰਕੇ ਬੇਨਤੀ ਕਰਨ ਲਈ ਫੋਨ ਕੀਤਾ, ਜਦੋਂ ਭਰਾਵਾ ਤੁਹਾਡੇ ਘਰ ਕੋਈ ਵੀ ਵਿਆਹ ਹੁੰਦਾ, ਅੰਕਲ ਜੀ ਜਾਂ ਭਾਜੀ ਤੁਸੀਂ ਜੋ ਵੀ ਤੁਹਾਡੀ ਉਮਰ ਆ, ਆਪਾਂ ਬਾਣੀ ਨਾ ਲਿਖਾਈਏ ਕਾਰਡਾਂ ਤੇ, ਇੰਨੀ ਕਿਰਪਾ ਕਰੋ।
ਹਾਂਜੀ। ਹਾਂਜੀ ਹਾਂਜੀ। ਚਲੋ ਠੀਕ ਹੈ ਜੀ, ਵਧੀਆ ਗੱਲ ਕਰ।
ਗਾਂ ਹੋਰ ਵੀ ਕਿਸੇ ਨੂੰ ਦੱਸਿਓ, ਤੁਹਾਡੇ ਰਿਸ਼ਤੇਦਾਰੀ 'ਚ ਵਿਆਹ ਹੁੰਦੇ ਤੁਸੀਂ ਜਾ ਕੇ ਸਲਾਹਾਂ ਦਿੰਦੇ ਨਾ ਭਾਜੀ, ਬੇਨਤੀ ਆ ਯਾਰ ਹਨਾ, ਆ ਬਾਣੀ ਸੱਚੀ ਮੈਂ ਭੈਣਾਂ ਖੜੀਆਂ ਦੋ, ਮਾਤਾ ਵੀ ਖੜੀ ਆ ਯਾਰ।
ਹਾਂਜੀ ਹਾਂਜੀ। ਓਏ ਯਾਰ, ਇਹ ਲੋਕਾਂ ਦੇ ਦਿਮਾਗ ਏਦਾਂ ਦੇ ਹੁਣ ਕੀ ਕੋਈ ਆਪਣੇ।
ਉਹ ਲੋਕਾਂ ਦੇ ਨਹੀਂ, ਆਪਾਂ ਗਲਤ ਕੀਤਾ ਪਹਿਲਾਂ, ਆਪਾਂ ਬਾਣੀ ਲਿਖੀ ਉੱਪਰ, ਆਪਾਂ ਗਲਤ ਆ ਪਹਿਲਾਂ।
ਹਾਂਜੀ।
ਆਪਾਂ ਨੂੰ ਪਤਾ ਲੋਕੀ ਅੱਗੇ ਅੱਗੇ ਹੁੰਦੇ ਕਾਰਡ ਸਾਂਭਦੇ ਹੁੰਦੇ ਸੀ, ਹੁਣ ਕੌਣ ਕਾਰਡ ਸਾਂਭਦਾ ਭਾਜੀ?
ਹਾਂਜੀ ਹਾਂਜੀ।
ਆ ਢੇਰ ਤੋਂ ਚੱਕੀ, ਕਿੰਨਾ ਦੁੱਖ ਹੁੰਦਾ। ਆਪਾਂ ਉਸ ਗੁਰੂ ਸਭ ਕੋ ਮੰਗਦੇ ਵੀਰੇ।
ਹਾਂਜੀ। ਇੱਥੇ ਗੁਰਦੁਆਰੇ ਹੀ ਢੇਰ ਤੇ ਸੀਗੇ ਜਾਂ ਹੋਰ ਕਿਤੇ ਸੀਗੇ?
ਆ ਮੋਹਰੇ ਢੇਰ ਯਾਰ ਖੂਹ ਨੀ ਜਿੱਧਰ ਆਪਾਂ ਐਂਟਰੀ ਕਰਦੇ ਆ, ਪਾਰਕਿੰਗ ਕਾਰ ਪਾਰਕਿੰਗ ਆ, ਉਹਦੇ ਸਾਹਮਣੇ ਮੋਟਰ ਆ, ਮੋਟਰ ਦੇ ਨਾਲ ਜਿਹੜਾ ਢੇਰ ਪਿਆ, ਗੋਹਾ ਪਿਆ ਆ, ਕੂੜਾ ਪਿਆ ਉੱਥੇ, ਉਹਦੇ ਚ ਚੱਕੇ ਯਾਰ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ।
ਹਾਂ, ਆ ਵੀਡੀਓ ਪਾ ਦੇਣੀ, ਮੈਂ ਦੇਖ ਲਈ ਉਹ।
ਠੀਕ ਹੈ ਜੀ।
ਹਾਂਜੀ ਹਾਂਜੀ, ਦੇਖ ਲਈ ਉਹ ਵੀਡੀਓ ਪਾ ਦੇਣੀ, ਕੋਈ ਨਹੀਂ। ਪਰ ਭਾਜੀ ਹੋਰ ਵੀ ਕਿਸੇ ਨੂੰ ਸਲਾਹ ਦਈਓ ਕਿ ਭਾਈ ਬਾਣੀ ਨਾ ਲਿਖਾਓ, ਇੰਨੀ ਬੇਨਤੀ ਆ ਹਨਾ ਮੇਰਾ ਭਰਾ।
ਹਾਂਜੀ। ਠੀਕ ਹੈ, ਠੀਕ ਹੈ ਜੀ। ਸਾਫ ਸਾਫ ਉਹਦੇ ਕਾਰਡ ਜੇ ਦੇਣਾ ਤਾਂ ਉੱਦਾਂ ਬਣਾਓ, ਨਹੀਂ ਤਾਂ ਕਾਰਡ ਦੇ।
ਹਾਂ, ਉਹਦਾ ਕਾਰਡ ਬਣਾ ਲਓ। ਆਪਾਂ ਤਾਂ ਇਹ ਇੱਕ ਦੂਜੇ, ਹੁਣ ਜਦੋਂ ਮੈਂ ਤੁਹਾਨੂੰ ਕਿਹਾ ਤੁਸੀਂ ਜਦੋਂ ਕਿਸੇ ਵਿਆਹ 'ਚ ਇੰਟਰਫੇਅਰ ਕਰੋਗੇ ਵੀ ਕਾਰਡ ਛਪਾਉਣੇ ਆਪਾਂ ਆਹ ਕੰਮ ਕਰਨੇ ਉੱਥੇ, ਭਾ ਮੇਰਾ ਹਨਾ ਤੇਰਾ ਆਹ ਜਿਹੜਾ ਪਾਪ ਕੀਤਾ ਆਪਾਂ ਏਦਾਂ ਧੁਲ ਜੂਗਾ, ਤੂੰ ਕਹ ਵੀ ਬਾਣੀ ਨਾ ਛਪਾਈਓ ਭਾਈ, ਉੱਪਰ ਬਾਣੀ ਨਹੀਂ ਛਪਾਉਣੀ ਆਪਾਂ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ, thank you.
ਠੀਕ ਹੈ ਜੀ, thank you ਤੁਹਾਡਾ ਬਹੁਤ ਬਹੁਤ।
ਹਾਂਜੀ, ਠੀਕ।
ਇਹ ਮੈਸੇਜ ਨੂੰ ਗਾਂਹ ਤੋਂ ਗਾਂਹ ਵਧਾਈਓ ਹੁਣ।
ਹਾਂਜੀ, ਓਕੇ। ਠੀਕ ਹੈ ਜੀ।
ਓਕੇ ਸਰ, thank you ਜੀ।
Okay sir.
Hello.
Hello, ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵੀਰੇ ਆਪਣੇ ਕੋਲ ਵਿਆਹ ਵੀ ਸੀ 8 ਫਰਵਰੀ ਦਾ?
ਕਿੱਥੋਂ ਬੋਲਦੇ ਤੁਸੀਂ?
ਮੈਂ ਭਾਜੀ ਇੱਥੋਂ ਹੀ ਬੋਲਦਾ ਜਲੰਧਰ ਤੋਂ। ਤੁਹਾਡੇ ਵਿਆਹ ਸੀਗਾ ਕੋਈ 8 ਫਰਵਰੀ ਦਾ?
ਨਹੀਂ।
8 ਜਾਂ 11 ਫਰਵਰੀ ਦਾ ਤੁਹਾਡਾ ਨੰਬਰ ਆ ਕਾਰਡ ਤੇ, ਭੁਪਿੰਦਰ ਸਿੰਘ, ਕੁਲਦੀਪ ਕੌਰ।
ਹਾਂਜੀ।
ਗੁੰਬਰ ਰਿਜ਼ੋਰਟ, ਵਿਆਹ ਤੁਹਾਡਾ ਹੀ ਸੀ ਫਰਵਰੀ 'ਚ।
ਹਾਂਜੀ ਹਾਂਜੀ ਹਾਂਜੀ।
ਕਾਰਡ ਵੀ ਛਪਾਏ ਸੀ ਆਪਾਂ।
ਹਾਂਜੀ।
ਉਹ ਤੇ ਬਾਣੀ ਵੀ ਲਿਖਾਈ ਸੀ।
ਹਾਂਜੀ।
ਆ ਢੇਰ ਤੋਂ ਚੱਕਿਆ ਭਾਜੀ ਕਾਰਡ ਤੁਹਾਡਾ ਮੈਂ।
ਇਹ ਕਿਸੇ ਹੋਰ ਨੇ ਸਿੱਟੇ ਹੋਣੇ ਫਿਰ।
ਉਹ ਯਾਰ ਉਹ ਛਪਾਇਆ ਤਾਂ ਆਪਾਂ ਹੀ ਭਾਜੀ, ਆਪਾਂ ਉਹਦੇ ਘਰ ਤੱਕ ਦਿੱਤਾ। ਬਾਣੀ ਤਾਂ ਆਪਾਂ ਹੀ, ਆਪਾਂ ਕਹਿ ਕੇ ਛਪਾਈ ਨਾ, ਲਿਖ ਦਿਓ ਉੱਪਰ। ਉਹਨੇ ਢੇਰ ਤੋਂ ਚੱਕਿਆ ਵੀਰੇ, ਮੈਂ ਸੋਚ ਪਾਪੀ ਕੌਣ ਬਣਿਆ, ਮੈਂ ਕਿਹੜਾ ਕਦੋਂ ਕੁਛ ਕਹਿਣ ਡਿਆ।
ਉਹ ਉਹਨਾਂ ਚ ਮ-
ਮੈਂ ਤੁਹਾਨੂੰ ਇਹ ਦੱਸਦਾ ਕਿ ਭਾਜੀ ਆਪਾਂ ਗਲਤੀ ਕੀਤੀ ਨਾ।
ਹਾਂਜੀ ਉਹ ਹਾਂਜੀ।
ਆਪਾਂ ਦੇ ਦਿੱਤਾ ਅਗਲੇ ਨੂੰ। ਪਹਿਲਾਂ ਆਪਾਂ ਦੋਸ਼ੀ ਆ, ਆਪਾਂ ਬਾਣੀ ਕਾਹਤੋਂ ਲਿਖਾਈ ਯਾਰ, ਆਪਾਂ ਗੁਰੂ ਤੋਂ ਮੰਗਦੇ ਆ।
ਹਾਂਜੀ। ਹਾਂ, ਉਹ ਜਿੱਦਾਂ ਕਾਰਡ ਉਹਨਾਂ ਨੂੰ ਦੇਖ ਕੇ ਉਦਾਂ ਦਾ ਕਾਰਡ ਛਾਪਤਾ, ਗਲਤੀ ਆ ਸਾਡੀ। ਅਸੀਂ ਇਹ ਪਹਿਲੀ ਵਾਰ ਇਹ ਕੰਮ ਕੀਤਾ ਕਿ ਕੁੜੀ ਦੇ ਵਿਆਹ ਤੇ ਛਪਾਉਂਦੇ ਨਹੀਂ ਹੁੰਦੇ ਸੀ ਵੀ ਇਹ ਸਿੱਟਣੇ ਪੈਂਦੇ।
ਬਹੁਤ ਵਧੀਆ, ਅੱਗੇ ਨਹੀਂ ਛਪਾਉਂਦੇ ਭਾਜੀ ਗਾਂਹ ਤੋਂ। ਮੈਂ ਨਾ ਮੈਂ ਗਾਖਲਾ ਪਿੰਡ ਖੜਾ, ਗਾਖਲਾ ਹੁਣ 10 ਵਜੇ ਨਾਲ ਗਾਖਲਾ ਪਿੰਡ 'ਚ ਖੜਾ ਮੈਂ।
ਗਾਂਹ ਤੋਂ ਮੈਂ ਕਿਹਾ ਇਹ ਗਾਗਲਾ ਸਾਡੀ ਭੂਆ ਇਹਨਾਂ ਦੇ ਰਹਿ ਗਿਆ ਹੋਣਾ ਆ ਜਿਹੜਾ।
ਬਾ ਕਰ ਲਓ ਉਹਨੂੰ, ਕਰ ਲਓ ਫੋਨ। ਮੈਂ ਨਾ ਇੱਥੇ ਖੜਾ ਜਿਹੜੇ ਸਰਨਦਾਸ ਬਾਬਾ ਜੀ ਦੇ ਨਾ ਗੁਰੂ ਘਰ ਨਹੀਂ ਹੈਗਾ, ਇਹਨੂੰ ਕਰੋ ਫੋਨ, ਬਾਹਰ ਭੇਜੋ ਜਰਾ ਮੇਰੇ ਕੋਲ ਜਿਹਨੂੰ ਵੀ ਤੁਸੀਂ ਕਾਰਡ।
ਬਸ ਬਸ, ਹਾਂਜੀ ਹਾਂਜੀ ਹਾਂਜੀ। ਠੀਕ।
ਮੈਂ ਉੱਥੇ ਖੜਾ, ਮੈਂ ਕਿਸੇ ਹੋਰ ਪਿੰਡੋਂ ਆਇਆ ਸੀ ਇੱਥੇ ਕੰਮ।
ਚਲੋ ਅਸੀਂ ਗਲਤੀ ਮੰਨਦੇ ਹਾਂ।
ਨਹੀਂ ਨਹੀਂ ਨਹੀਂ, ਉਹ ਕੋਈ ਨਹੀਂ ਸਿੰਘ ਸਾਹਿਬ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂ ਭਾਈ ਅਗਨ ਭੇਟ ਕਰੋ ਘੱਟੋ ਘੱਟ, ਜੇ ਆਈ ਗਿਆ ਕਿਸੇ ਨੇ ਗਲਤੀ ਛਪਾਤਾ ਆਪ।
ਹਾਂਜੀ ਹਾਂਜੀ। ਅਸੀਂ ਆ ਜਿਹੜੇ ਵਿਆਹ ਵਾਲੇ ਕਾਰਡ ਸ਼ਗਨਾਂ ਵਾਲੇ ਉਹ ਵੀ ਆ ਆਪਦੇ ਸਾਰੇ ਇਕੱਠੇ ਕਰਕੇ ਜਲਾਈਦੇ ਆ।
ਹਾਂਜੀ, ਨਹੀਂ ਬਾਬਾ ਜੀ, ਮੈਂ ਅੰਕਲ ਜੀ ਜੋ ਵੀ ਤੁਸੀਂ ਮੇਰੇ ਤੋਂ ਵੱਡੇ ਛੋਟੇ, ਮੈਂ ਬੇਨਤੀ ਇਹੀ ਕਰਾਂ ਹੁਣ ਗਾਂਹ ਵੀ ਨਾ ਕਿਸੇ ਹੋਰ ਦੇ ਵਿਆਹ ਤੇ ਵੀ ਇਹ ਬੇਨਤੀ ਕਰਿਓ ਕਿ ਭਾਈ ਆਹ ਨਾ ਛਪਾਓ, ਹਨਾ।
ਹਾਂ ਹਾਂ ਹਾਂ। ਇਹ ਜੀ ਠੀਕ ਹੈ ਜੀ।
ਆਹ ਬੇਨਤੀ ਕਰਨੀ ਸੀ, ਬਹੁਤ ਔਖਾ ਲੱਗਦਾ ਭਾਜੀ, ਆਪਾਂ ਬਾਣੀ ਨੂੰ ਗੁਰੂ ਕਹਿੰਦੇ ਆ, ਗੁਰੂ ਨੂੰ ਜਾ ਕੇ ਢੇਰ ਤੇ ਮਾਰਿਆ।
ਹਾਂ, ਬਹੁਤ ਬਸ ਸਾਨੂੰ ਆਪ ਆਪ ਦੁੱਖ ਲੱਗਦਾ ਆ, ਅਸੀਂ ਅੱਗੇ ਛਪਾਏ ਨਹੀਂ, ਐਤਕੀ ਛਪਾ ਬੈਠੇ ਆ।
ਮੈਂ ਤੁਹਾਨੂੰ ਦੱਸਦਾ, ਮੈਂ ਇੱਕ ਨਹੀਂ ਕਾਰਡ ਚੱਕਿਆ, ਮੈਂ ਚਾਰ ਕਾਰਡ ਚੱਕੇ ਆ। ਮੈਂ ਇੱਕ ਫੋਨ ਪਹਿਲਾਂ ਕਰਕੇ ਹਟਿਆ ਆ, ਤਾਂ ਦੂਜਾ ਤੁਹਾਨੂੰ ਕੀਤਾ, ਤੀਜਾ ਵੀ ਕਰਨ ਲੱਗਾ ਆ।
ਹਾਂਜੀ। ਠੀਕ ਹੈ ਜੀ।
ਮੈਂ ਅੱਜ ਦਾ ਨਹੀਂ, ਮੈਂ ਪਿਛਲੇ 10 ਸਾਲ ਤੋਂ ਇਹੀ ਕੰਮ, ਜਿੱਥੇ ਮੈਨੂੰ ਕਾਰਡ ਦੀਦਾ ਕੋਈ ਬਾਣੀ ਲਿਖੀ, ਚਾਹੇ ਉਹ ਆਪਣੀ ਗੁਰਬਾਣੀ ਹੋਵੇ ਚਾਹੇ ਕਿ ਹਿੰਦੂ ਧਰਮ ਦਾ ਹੋਵੇ, ਆਪਾਂ ਚਾਹ ਕੇ ਅਗਲੇ ਨੂੰ ਫੋਨ ਕਰੀਦਾ ਆ।
ਹਾਂਜੀ, ਇਹ ਤਾਂ ਬਹੁਤ ਅਸੀਂ ਅਸੀਂ ਬਹੁਤ ਇਹ ਤਾਂ ਮਾੜੀ ਗੱਲ ਆ ਜੀ।
ਇਹ ਤੁਸੀਂ ਉਹਦਾ ਭੂਆ ਹੁਣ ਦੱਸ ਦਿਓ ਤਾਂ ਤੁਸੀਂ ਕਾਰਡ ਕਿੱਥੇ ਸਿੱਟੇ, ਮਾੜਾ ਏਦਾਂ ਪੁੱਛ ਲਓ, ਉਹ ਆਪ ਆ ਕੇ ਲੈ ਕੇ ਜਾਣ ਇੱਥੋਂ।
ਮੈਂ ਪੁੱਛ ਲੈਂਦੇ ਆ ਜੀ।
ਤੁਸੀਂ ਚੱਕੋ ਕਾਰਡ, ਜਾ ਕੇ ਇੱਥੇ ਸੱਟ ਕੇ ਆਏ ਆ, ਉਹ ਤੇ ਗੁਰਬਾਣੀ ਲਿਖੀ ਆ।
ਠੀਕ ਹੈ। ਠੀਕ ਹੈ ਜੀ।
ਇੰਨਾ ਕੁ ਤਾਂ ਆਪਾਂ ਇੰਨੇ ਕੁ ਬਣ ਜਾਈਏ।
ਹਾਂਜੀ ਹਾਂਜੀ।
ਚਲੋ ਠੀਕ ਹੈ ਭਾਈ ਸਾਹਿਬ, ਮੈਂ ਉੱਥੇ ਖੜਾ ਗੇਟ ਦੇ ਮੂਹਰੇ, ਪਾਰਕਿੰਗ ਵਾਲੇ ਗੇਟ ਦੇ ਮੂਹਰੇ।
ਓਕੇ ਜੀ, ਮਿਹਰਬਾਨੀ ਜੀ। ਉਹ ਗੇਟ ਦੇ ਨਾਲ ਦਾ ਹੀ ਘਰ ਆ ਜੀ।
ਬਾਹਰ ਨਾਲ ਦਾ ਘਰ ਆ, ਉਹਦੇ ਮੂਹਰੇ ਖੜਾ ਭਾਜੀ, ਉਹ ਇੱਕੋ ਹੀ ਘਰ ਆ, ਗੁਰੂ ਘਰ ਦੇ ਵਿੱਚ ਹੀ ਆਉਂਦਾ ਆ।
ਹਾਂਜੀ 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 ਹਾਂਜੀ।
ਬਾ ਉਹਦੇ ਗੇਟ ਦੇ ਮੂਹਰੇ ਖੜਾ ਮੈਂ, ਉਹਨਾਂ ਦੀ ਮੋਟਰ ਤੇ ਹੀ ਆ, ਭੇਜੋ ਜਰਾ ਬਾਹਰ।
ਹਾਂਜੀ ਹਾਂਜੀ ਜੀ, ਓਕੇ ਜੀ।
ਓਕੇ ਜੀ, ਓਕੇ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਵੀਰੋ ਜੀ।
ਸਤਿ ਸ੍ਰੀ ਅਕਾਲ ਜੀ।
ਜੀ ਆਪਣੇ ਕੋਈ ਫਰਵਰੀ ਚ ਵਿਆਹ ਵੀ ਸੀ?
ਹਾਂਜੀ ਭਾਜੀ।
ਇਹ ਕਾਰਡ ਵੀ ਛਪਾਏ ਸੀ ਭਾਜੀ ਆਪਾਂ।
ਹਾਂਜੀ ਭਾਜੀ।
ਭਾਜੀ ਕਾਰਡਾਂ ਤੇ ਗੁਰਬਾਣੀ ਵੀ ਲਿਖਾਈ ਸੀਗੀ ਆਪਾਂ ਉੱਪਰ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਇਹ ਹਾਂਜੀ, ਹੋ ਸਕਦਾ ਜੀ ਇਹੀ ਲਿਖਿਆ ਹੋਏ ਤਾਂ।
ਇੱਕ ਇਹੀ ਲਿਖਿਆ ਹੁੰਦਾ ਆ, ਤੇ ਉਹ ਮੈਂ ਢੇਰ ਤੋਂ ਚੱਕਿਆ ਭਾਜੀ ਤੁਹਾਡਾ ਕਾਰਡ।
ਹਾਂਜੀ।
ਢੇਰ ਤੋਂ ਚੱਕਿਆ ਭਾਜੀ, ਤੁਸੀਂ ਕਿਤੇ ਭੇਜਿਆ ਹੁਣ ਰਿਸ਼ਤੇਦਾਰੀ 'ਚ ਦਿੱਤੇ ਹੋਣੇ ਕਾਰਡ।
ਹਾਂਜੀ। ਹਾਂਜੀ।
ਮੈਂ ਬੇਨਤੀ ਇਹ ਕਰਨ ਲਈ ਫੋਨ ਕੀਤਾ ਭਾਜੀ, ਗਾਹਾਂ ਤੋਂ ਕੋਈ ਵਿਆਹ ਕਰੋ ਜਾਂ ਕਿਸੇ ਨੂੰ ਸਲਾਹ ਦੇਣੀ ਹੋਵੇ, ਕਾਰਡ ਛਪਾਉਣ ਜਾਓ, ਉਹਨੂੰ ਕਹਿ ਕੇ ਆਈਓ ਭਾਈ ਬਾਣੀ ਨਾ ਲਿਖੀ ਉੱਪਰ, ਸਿੰਪਲ ਕਾਰਡ ਛਾਪ।
ਠੀਕ ਹੈ ਜੀ।
ਇਹ ਮੈਂ ਗਾਖਲਾ ਪਿੰਡ ਦੇ ਵਿੱਚੋਂ ਚੱਕਿਆ ਢੇਰ ਦੇ ਉੱਤੋਂ, ਜਿਹੜਾ ਗੁਰੂ ਘਰ ਇੱਥੇ ਧੰਨ ਧੰਨ ਬਾਬਾ ਸਰਨਦਾਸ ਜੀ ਮਹਾਰਾਜ ਬਾਹਰੋਂ ਬਾਹਰ ਸ਼ਹੀਦਾਂ ਜਗ੍ਹਾ ਆ, ਉਹਦੇ ਸਾਹਮਣੇ ਇੱਕ ਮੋਟਰ ਹੈ, ਮੋਟਰ ਨਾਲ ਕੂੜਾ ਕਰਕਟ ਪਿਆ ਆ, ਨਾਲ ਗੋਹਾ ਪਿਆ ਆ।
ਠੀਕ ਹੈ ਜੀ। ਓਕੇ। ਅੱਛਾ ਜੀ।
ਮੈਂ ਉੱਥੋਂ ਚਾਰ ਕਾਰਡ ਚੱਕ ਕੇ ਹਟਿਆ, ਤੀਜਾ ਫੋਨ ਤੁਹਾਨੂੰ ਕੀਤਾ, ਦੋ ਪਹਿਲਾਂ ਕੀਤੇ ਭਾਜੀ ਕਿਸੇ ਨੂੰ।
ਓਕੇ ਜੀ, ਓਕੇ। ਅੱਛਾ ਜੀ।
ਭਰਾ ਮੇਰਾ, ਗਾਂਹ ਤੋਂ ਜਦੋਂ ਕੋਈ ਵੀ ਵਿਆਹ ਆਉਂਦਾ ਯਾਰ, ਖੁਸ਼ੀ ਦਾ ਮੌਕਾ, ਬਾਣੀ ਨਾ ਲਿਖਾਇਆ ਕਰੋ ਮੇਰਾ ਭਰਾ, ਕੋਈ ਨੀ ਸਾਂਭਦਾ ਕਾਰਡ ਭਾਜੀ ਅੱਜ ਕੱਲ।
ਬਿਲਕੁਲ।
ਤੇ ਗਾਂਹ ਦਹਾਂ ਨੂੰ ਹੋਰ ਵੀ ਕਹੀਓ, ਕਿਸੇ ਨੂੰ ਸਲਾਹ ਦੇਣੀ ਹੋਵੇ ਨਾ, ਕਾਰਡ ਕੂਡ ਛਪਾਉਣ ਕਿਸੇ ਨਾਲ ਜਾਓਗੇ ਤਾਂ ਇਹੀ ਕਹੀਓ ਬਾਈ ਆ ਕਾਰਡ ਤੇ ਬਾਣੀ ਨਹੀਂ ਲਿਖਾਉਣੀ ਆਪਾਂ।
ਹਾਂਜੀ, ਇਹ ਤਾਂ ਹੈ ਭਾਜੀ। ਹਾਂਜੀ।
ਆ ਬੇਨਤੀ ਆ ਭਾਜੀ ਤੁਹਾਡੇ ਕੋਲ।
ਠੀਕ ਹੈ। ਓਕੇ ਜੀ, ਓਕੇ ਬਸ।
ਠੀਕ ਆ ਭਾਜੀ, thank you ਜੀ। ਲੋ ਜੀ, ਆਪਾਂ ਨੂੰ ਜਿੰਨੇ ਨੰਬਰ ਉੱਪਰ ਸੀਗੇ, ਜਿੰਨੇ ਕਾਰਡ ਚੱਕੇ, ਆਪਾਂ ਸਾਰਿਆਂ ਨੂੰ ਕੀਤੇ ਫੋਨ। ਸੋ ਰਿਕਾਰਡਿੰਗ ਤੁਸੀਂ ਸੁਣ ਲਈ ਆ। ਆਪਾਂ ਬੇਨਤੀ ਕੀਤੀ, ਇਹੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਰ ਰਹੇ ਆ ਕਿ ਤੁਸੀਂ ਆਪਣੇ ਵਿਆਹਾਂ ਦੇ ਕਾਰਡਾਂ ਤੇ ਤੇ ਆਪਣੇ ਰਿਸ਼ਤੇਦਾਰ ਜਿੱਥੇ ਵੀ ਤੁਹਾਡੀ ਪਹੁੰਚ ਹੁੰਦੀ ਆ, ਤੁਸੀਂ ਨਾਲ ਹੋ ਕੇ ਕੰਮ ਕਰਾਉਂਦੇ ਆ, ਉਹਨਾਂ ਨੂੰ ਕਾਰਡਾਂ ਤੇ ਪ੍ਰਿੰਟਿੰਗ ਪ੍ਰੈਸ ਵਾਲੇ ਨੂੰ ਕਿਹਾ ਕਰੋ ਭਾਈ ਕਿ ਕਾਰਡਾਂ ਤੇ ਕੋਈ gurbani ਨਹੀਂ ਲਿਖਣੀ। ਤੇ ਬੇਨਤੀ ਆ ਸ਼੍ਰੋਮਣੀ ਕਮੇਟੀ ਨੂੰ, ਜਿਹੜੇ ਗੋਲਕਾਂ ਕਰਕੇ ਤਾਂ ਬਹੁਤ ਲੜਾਈ ਹੋ ਜਾਂਦੀ ਆ, ਆਹ ਸਭ ਤੋਂ ਵੱਡਾ ਕੰਮ ਆ ਕਿ ਕਿਸੇ ਵੀ ਕਾਰਡ ਤੇ ਕਿਸੇ ਅਖਬਾਰ ਦੇ ਵਿੱਚ gurbani ਨਹੀਂ ਲਿਖੀ ਹੋਣੀ ਚਾਹੀਦੀ। ਤੇ ਇਹ ਉਪਰਾਲਾ ਕਰੋ ਭਾਈ, ਇਹ ਤੇ ਰੋਕ ਲਾਓ ਜੇ ਆਪਾਂ ਗੁਰੂ ਦੀ ਅਦਬ ਚਾਹੁੰਦੇ ਆ। ਨਹੀਂ ਤਾਂ ਜਿੰਨਾ ਅਦਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਉਨਾ ਇੱਕ ਉਹਦਾ ਇੱਕ ਅੱਖਰ ਦਾ, ਇੱਕ ਪੰਕਤੀ ਦਾ ਵੀ ਉਨਾ ਹੀ ਮਹੱਤਵ ਆ। ਤੇ ਇਹ ਬੇਨਤੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਆਪਾਂ ਨੂੰ ਸਾਰਿਆਂ ਜ਼ਿੰਮੇਵਾਰੀ ਆ, ਗੁਰੂ ਸਾਰਿਆਂ ਦਾ ਸਾਂਝਾ ਆ, ਮੇਰਾ ਇਕੱਲੇ ਦਾ ਨਹੀਂਗਾ। ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਹਰ ਇੱਕ ਘਰ ਤੱਕ ਇਹ ਵੀਡੀਓ ਪਹੁੰਚੇ, ਕਿਉਂਕਿ ਉੱਦਾਂ ਵੀਡੀਓ ਚੰਗੀਆਂ ਪਾਈ ਦੀਆਂ, ਸ਼ੇਅਰ ਕਰਦਾ ਨਹੀਂ ਕੋਈ, ਕਿਉਂਕਿ ਆਪਾਂ ਨੰਗ ਨੰਗ ਪਾਉ ਦੇਖਣਾ ਗਿੱਝੇ ਆ, ਕੰਜਰਖਾਨਾ ਦੇਖਣਾ ਗਿੱਝੇ ਆ। ਉਹ ਵੀਡੀਓ ਮਿਲੀਅਨ ਚੱਲ ਜਾਂਦੀਆਂ ਆ ਤੇ ਇੱਥੇ ਨਗਰ kirtan ਦੀ ਵੀਡੀਓ ਚੱਲਦੀ ਆ 200 300। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਹਰ ਘਰ ਤੱਕ, ਸਿੱਖ ਦੇ ਘਰ ਤੱਕ ਪਹੁੰਚੇ। ਤੇ ਆਪਾਂ ਜਿਹੜੇ ਕਾਰਡ ਛਪਾਉਂਦੇ ਵਿਆਹਾਂ ਦੇ ਜਾਂ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੰਦੇ ਆ ਜਿਹੜਾ ਅੰਤਿਮ ਅਰਦਾਸ ਦਾ, ਉਹ ਤੇ ਇਹ ਚੀਜ਼ਾਂ ਬੰਦ ਹੋਣ, gurbani ਲਿਖਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।